ਰਸ਼ੀਆ ਤੇ ਯੂਕਰੇਨ ਦੇ ਵਿੱਚ ਚੱਲੇ ਚੱਲ ਰਹੀ ਜੰਗ ਦੇ ਵਿੱਚ ਫਸੇ ਭਾਰਤੀ ਨੌਜਵਾਨਾਂ ਨੂੰ ਵਾਪਸ ਲਿਆਉਣ ਦੇ ਲਈ ਕੁਲਦੀਪ ਢਾਲੀਵਾਲ ਪੰਜਾਬ ਦੇ ਕੈਬਨਿਟ ਮੰਤਰੀ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਇਸ ਮਾਮਲੇ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਢਾਲੀਵਾਲ ਨੇ ਕਿਹਾ ਹੈ ਕਿ 2 ਦਿਨ ਪਹਿਲਾਂ ਹੀ ਉਹਨਾਂ ਦੀ ਗੱਲਬਾਤ ਰਸ਼ੀਆ ਸਰਕਾਰ ਦੇ ਨਾਲ ਹੋਈ ਹੈ ਭਾਰਤੀ ਨੌਜਵਾਨ ਜੋ ਉੱਥੇ ਰੂਸ ਦੇ ਵਿੱਚ ਫਸੇ ਹੋਏ ਨੇ ਜੋ ਯੂਕਰੇਨ ਅਤੇ ਰੂਸ ਦੀ ਜੰਗ ਦੇ ਵਿੱਚ ਜੰਗ ਲੜ ਰਹੇ ਨੇ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਵਾਪਸ ਲਿਆਉਣ ਦੇ ਲਈ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਯਤਨਸ਼ੀਲ ਹੈ ਲਗਾਤਾਰ ਉਹਨਾਂ ਦੇ ਨਾਲ ਰਸ਼ੀਆ ਸਰਕਾਰ ਦੇ ਨਾਲ ਗੱਲਬਾਤ ਚੱਲ ਰਹੀ ਹੈ ਪਰ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਹੈ ਕਿ ਜੋ ਆਰਮੀ ਦੇ ਵਿੱਚ ਭਰਤੀ ਹੋਣ ਤੋਂ ਪਹਿਲਾਂ ਕੰਟਰੈਕਟ ਭਾਰਤੀ ਨੌਜਵਾਨਾਂ ਦਾ ਹੋਇਆ ਹੈ ਉਹੀ ਕੰਟਰੈਕਟ ਉਹਨਾਂ ਨੂੰ ਵਾਪਸ ਲਿਆਉਣ ਦੇ ਵਿੱਚ ਅੜਚਨ ਬਣ ਰਿਹਾ ਹੈ ਅਸੀਂ ਅੱਜ ਆਪਣੇ ਅਫਸਰਾਂ ਦੇ ਨਾਲ ਜ਼ਿਲ੍ਹੇ ਦੇ ਸਾਦੇ ਅਧਿਕਾਰੀਆਂ ਦੇ ਨਾਲ ਜਿਹੜਾ ਕਿਉਂਕਿ ਅੱਜ ਇੱਕ ਕੈਬਨਰ ਮਿਨਿਸਟਰ ਦੀ ਡਿਊਟੀ ਹੈ ਗਦਾਸਪਤ ਪਠਾਨਕੋਟ ਵਿੱਚ ਅਨੁਸਾਰ ਜੀ ਤੇ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ ਫਿਰ ਜਨਦਤ ਦੀ ਆ ਗਈ ਉਹ ਤੋਂ ਬਿਜੀ ਨੇ ਮੀਟਿੰਗ ਨਹੀਂ ਹੋਈ ਚਾ ਪੰਜ ਮਹੀਨੇ ਤੋਂ ਤੇ ਅੱਜ ਮੀਟਿੰਗ ਕਰਕੇ ਪੂਰੇ ਜ਼ਿਲ੍ਹੇ ਦਾ ਵਕਾਸ ਜਿਹੜਾ ਸ਼ਹਿਰਾਂ ਦਾ ਪਿੰਡਾਂ ਦਾ ਜੋ-ਜੋ ਸਮੱਸਿਆਵਾਂ ਆ ਉਹ ਡਿਸਕਸ ਕੀਤੀਆਂ ਕਿਉਂਕਿ ਸਾਡੇ ਬਾਨ ਜੋਗ ਮੁੱਖ ਮੰਤਰੀ ਸਾਹਿਬ ਸਦਾ ਭਗਵੰਤ ਸਿੰਘ ਮਾਨ ਜੀ ਉਹਨਾਂ ਦੇ ਹੁਕਮ ਨੇ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਹੋਣੀ ਚਾਹੀਦੀ ਔਰ ਸਰਕਾਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਰੀ ਤੁਸੀਂ ਦੇਖਿਆ ਹੀ ਆ ਕੱਲ ਬਸੋ ਸੀਐਮ ਸਾਹਿਬ ਦੀਨਾ ਨਗਰ ਆ ਕੇ ਅਦਕਾਟਨ ਕਰਕੇ ਗਏ ਪੁਲ ਦਾ ਹਰ ਪਾਸੇ ਬਲੋ ਰੋਜ਼ ਐਵਰੀ ਡੇ ਚੱਲਦਾ ਸੋ ਉਹਦੇ ਸਬੰਧ ਦੇ ਵਿੱਚ ਅਸੀਂ ਮਤਲਬ ਰਿਪੋਰਟ ਲਈ ਆ ਅਦਵਸਤਾਂ ਦੀਆਂ ਕੁਝ ਡਿਊਟੀਆਂ ਵੀ ਲਈਆਂ ਕੁਝ ਥਾਵਾਂ ਤੇ ਬਹੁਤ ਵਧੀਆ ਕੰਮ ਚੱਲ ਰਹੇ ਆ ਕੁਝ ਥਾਵਾਂ ਤੇ ਜੇ ਕਮੀਆਂ ਨੇ ਔਰ ਮੈਨੂੰ ਲੱਗਦਾ ਕਿ ਆ ਮਹੀਨਾ ਜਿਹੜਾ ਇਹ ਪਸਾਦਾ ਮਹੀਨਾ ਹੁੰਦਾ ਥੋੜਾ ਜਿਹਾ ਕੰਮ ਕੰਤ ਉਹ ਹੋ ਗਈ ਪਰ ਅਸੀਂ ਕੰਮ ਨਹੀਂ ਬੰਦ ਕਰਾਂਗੇ ਆਪਣਾ ਕੰਮ ਜਿਹੜਾ ਚਾਲੂ ਰਾਊਗਾ ਔਰ ਕੰਮ ਨੂੰ ਵਧੀਆ ਕਰਕੇ ਗਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਨਿਵਾਸੀ ਆ ਉਹਨਾਂ ਨੂੰ ਮਤਲਬ ਜਿਹੜਾ ਜਵਾਬ ਦੇਈਏ ਸਾਡੀ ਉਹਨਾਂ ਨੇ ਸਾਨੂੰ ਚੁਣਿਆ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਜੀ ਦੀ ਸਰਕਾਰ ਵਡਾਈਆਂ ਤੇ ਸਰਕਾਰ ਵੱਲੋਂ ਜੋ ਅਸੀਂ ਬੁਨਿਆਦੀ ਸਹੂਲਤਾਂ ਜਿਹੜੀਆਂ ਦੇ ਸਕਦੇ ਆ ਉਹ ਅਸੀਂ ਦੇਣ ਲਈ ਬਿਲਕੁਲ ਉਹ ਕਹਿ ਤਾ ਇਹੋ ਕਾਂਟ੍ਰੈਸਟ ਕਹਿੰਦੇ ਜੀ ਇਹਨੂੰ ਦੁਖਾੜੀ ਪੋਣੀ ਚੁੱਕ ਲੈਣਾ ਦੇ ਖਾਸ ਕਰਕੇ ਕੋਈ ਗੱਲ ਉਹ ਕਹਿ ਤਾ ਦੁਖਾੜੀ ਨੂੰ ਕਹਿ ਵੀ ਦਿੱਤਾ ਉਹ ਉਹਨੂੰ ਸਮਝ ਆ ਪਈ ਬੜੀ ਗਲਤ ਗੱਲ ਹੈ ਸਾਡੇ ਐਮਐਲਏ ਸਾਹਿਬਾਨਾਂ ਦਾ ਸਾਡੇ ਹਲਕਾ ਚਾਰਜਮੰਦ ਸਾਡੇ ਬਲਾਕ ਪ੍ਰਧਾਨਾਂ ਦਾ ਪਾਰਟੀ ਦੇ ਸਾਡੇ ਆਗੂਆਂ ਦਾ ਸਭ ਦਾ ਜਿਹੜਾ ਦਫ਼ਤਰਾਂ ਦੇ ਵਿੱਚ ਮਾਨ ਸਤਕਾਤ ਜਿਹੜਾ ਹੋਣਾ ਚਾਹੀਦਾ ਸਰ ਤੁਸੀਂ ਕੌਂਸਲ ਸਟ੍ਰਾਂਸਫਰ ਕਰਵਾ ਲਓਗਾ ਪਰ ਲਾਸਟ ਲਿਖ ਦਿੱਤੀ ਕੌਂਸਲ ਸਟ੍ਰਾਂਸਫਰ ਹੋ ਗਿਆ ਅਜਿਤ ਬਿਲਸਕੀਰ ਹੋ ਜਾਣਗੇ ਨਹੀਂ ਦੇਖੋ ਕਰਵਾ ਦੇਨੇ ਕੋਈ ਮੈਨੂੰ ਤੁਸੀਂ ਦੱਸਿਆ ਕਰਵਾ ਦੇ ਮੱਕ ਲੋਕ ਨੇ ਸਰ ਜਿਹੜੀ ਜੋ ਕਿ ਜੁਪਰੇਂਚ ਦੇ ਜਿਹੜੇ ਮੁੰਡੇ ਫਸੇ ਹੋਏ ਤੁਸੀਂ ਮੁੱਦਾ ਚੁੱਕਿਆ ਵੀ ਹੈਗਾ ਸੀਗਾ ਲੇਕਿਨ ਅਜੇ ਤੱਕ ਉਹ ਬੱਚੇ ਵਾਪਸ ਨਹੀਂ ਆ ਪਾਈ ਕੀ ਕਾਰਨ ਹੈਗਾ ਨਹੀਂ ਨਹੀਂ ਉਹਦਾ ਇੱਕ ਟੈਕਨੀਕਲ ਕਾਰਨ ਹੈ ਜੋ ਮੈਨੂੰ ਉੱਥੋਂ ਫੀਡਬੈਕ ਆਈ ਹੈ ਪਸੂ ਚਾਹਦੀ ਸਾਡੀ ਗੱਲ ਹੋਈ ਜਾਂਦਾ ਸ਼ਹਿਰ ਦੇ ਵਿੱਚ ਇੱਕ ਹੋਰ ਵੀ ਬੱਚੇ ਦਾ ਅਸੀਂ ਕੀਤਾ ਕਿਉਂਕਿ ਬਹੁਤ سارے ਬੱਚੇ ਜਿਹੜੇ ਆ ਉਹਨਾਂ ਨੂੰ ਪਤਾ ਨਹੀਂਗਾ ਉਹਨਾਂ ਨੇ ਹੁੰਦਾ ਕਿ ਸ਼ਾਇਦ ਅਸੀਂ ਭੱਤੀ ਹੋ ਗਏ ਤੇ ਸਾਨੂੰ ਇੱਥੋਂ ਦੇ ਕੋਈ ਕਾਗਜ਼ ਮਿਲ ਜਾਣਗੇ ਉਹ ਜਿਹੜਾ ਇਹਨਾਂ ਨੇ ਖੁਦ ਐਗਰੀਮੈਂਟ ਕੀਤਾ ਨਾ ਉੱਥੋਂ ਦੀ ਸਰਕਾਰਾਂ ਦਾ ਉਹ ਇੱਕ ਦਾਅ ਦੇ ਵਿੱਚ ਪ੍ਰੋਬਲਮ ਹੈ ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਮਹੀਨੇ ਆਪਣੇ ਐਸੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਵੀ ਗਏ ਉਹ ਵੀ ਮਾਮਲਾ ਠਾਕੇ ਅਸੀਂ ਪੂਰਾ ਲੱਗੇ ਵਿੰਦੋਸਤਾਨ ਦੀ ਸਰਕਾਰ ਵੀ ਲੱਗੀ ਐ ਅਸੀਂ ਵੀ ਲੱਗੇ ਤੇ ਮੇਰਾ ਖਿਆਲ ਜਲਦੀ ਮਾਮਲਾ ਹੱਲ ਹੋ ਜਾਊਗਾ ਕੋਈ ਜੰਨੀ ਆਪਸ ਪਾਰਲੇ ਆ ਕੇ ਬੜਾ ਬਿਆਨਬਾਜ਼ੀ ਕਰਦੇ ਪਏ ਨੇ ਕਿਹਦਾ ਜੀ ਚੰਨੀ ਹੋਰੀ ਅੰਮ੍ਰਿਤਪਾਲ ਹਲਾ ਕਰ ਬੜੀ ਬਿਆਨਬਾਜ਼ੀ ਕਰ ਚਲੋ ਦੋਨੋਂ ਨੂੰ ਧੱਕਾ ਦਿਓ ਜੋ ਮਰਜ਼ੀ ਬੋਲਣ ਸਮਝਦੇ ਦੀ ਗੱਲ ਉਹ ਤਾਂ ਕਾਂਗਰਸ ਪਹਿਲਾਂ ਤੈਅ ਕਰਦੇ ਕਿ ਇੱਕ ਬੰਦਾ ਕੁਝ ਕਹਿ ਰਿਹਾ ਦੂਜਾ ਕੁਝ ਕਹਿ ਰਿਹਾ ਤੀਜਾ ਕੁਝ ਕਹਿ ਰਿਹਾ ਚੌਥਾ ਕੁਝ ਕਹਿ ਰਿਹਾ ਜਿੰਨੇ ਕਾਂਗਰਸ ਦੇ ਮੁੱਖ ਮੰਤਰੀ ਦੇ ਦਵੇਦਾਰ ਨੇ ਪੰਜਾਬ ਚ ਉਹਨਾਂ ਸਭ ਦੀਆਂ ਸਟੇਟਮੈਂਟਾਂ ਤੁਸੀਂ ਕੱਢ ਕੇ ਪੜ੍ਹ ਲਓ ਸੋ ਇਸ ਕਰਕੇ ਬਹੁਤ ਆਨ ਨੂੰ ਸੀਰੀਅਸ ਲੈਣ ਦੀ ਲੋੜ ਹੈ